ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਕਹਾਣੀ ਦਾ। ਇੱਕ ਔਰਤ ਆਪਦੇ ਪੁੱਤ ਵਾਸਤੇ ਕੁੜੀ ਦੇਖਣ ਜਾਂਦੀ ਹੈ। ਜਦੋਂ ਉਹ ਧੀ ਵਾਲਿਆਂ ਦੇ ਘਰੇ ਜਾਂਦੀ ਹੈ ਤਾਂ ਕੁੜੀ ਦੇ ਪਿਓ ਨੂੰ ਦੇਖ ਕੇ ਉਹ ਸੁੰਨ ਹੋ ਜਾਂਦੀ ਹੈ, ਪੱਥਰ ਬਣ ਜਾਂਦੀ ਹੈ। ਸੋ ਕੀ ਸੀ ਕਾਰਨ, ਇਹ ਆਪਾਂ ਕਹਾਣੀ ਦੇ ਵਿੱਚ ਦੱਸਦੇ ਹਾਂ ਤੁਹਾਨੂੰ। ਸੋ ਸੁਖਦੇਵ ਸਿੰਘ ਤੇ ਸੁਰਜੀਤ ਕੌਰ ਪਤੀ ਪਤਨੀ ਨੇ। ਉਹਨਾਂ ਦਾ ਬੇਟਾ ਹੁੰਦਾ ਹੈ ਗੁਰਪ੍ਰੀਤ ਸਿੰਘ। ਉਹ ਜਦੋਂ ਜਵਾਨ ਹੁੰਦਾ ਹੈ, ਪੜ੍ਹਾਈ ਕਰ ਲੈਂਦਾ ਹੈ, ਉਹਦੀ ਸਟੱਡੀ ਪੂਰੀ ਹੁੰਦੀ ਹੈ, ਤਾਂ ਉਹ ਕਹਿਣ ਲੱਗਿਆ ਵੀ ਬਾਪੂ, ਮੈਂ ਜੇ ਆਸਟ੍ਰੇਲੀਆ ਵਗ ਜਾਂ, ਮੇਰਾ ਆਸਟ੍ਰੇਲੀਆ ਜਾਣ ਨੂੰ ਮਨ ਹੈ ਵੀ ਮੈਂ ਉੱਥੇ ਜਾ ਕੇ ਪੜ੍ਹਾਈ ਕਰਾਂ ਬਾਕੀ। ਚਲੋ ਸਟੱਡੀ ਬੇਸ 'ਤੇ ਆਸਟ੍ਰੇਲੀਆ ਚਲਿਆ ਜਾਂਦਾ ਹੈ। ਤਾਂ ਹੁਣ ਉੱਥੇ ਉਹ ਆਪਦੀ ਸਟੱਡੀ ਕਰਦਾ ਅਤੇ ਹੁਣ ਉਹਨੂੰ ਵਧੀਆ ਜੋਬ ਵੀ ਲੱਗ ਜਾਂਦੀ ਹੈ। ਤਾਂ ਉਹਦੇ ਮਾਂ ਬਾਪ ਇਕੱਲੇ ਹੀ ਹੁੰਦੇ ਨੇ ਪਿੱਛੇ। ਹੁਣ ਜਦੋਂ ਉਹ ਨੌਕਰੀ 'ਤੇ ਲੱਗ ਜਾਂਦਾ, ਪਰ ਉਹ ਪੀ ਆਰ ਨਹੀਂ ਹੁੰਦਾ, ਕਿਉਂਕਿ ਹਲੇ ਉਹਨੂੰ ਪੰਜ ਸਾਲ ਹੋ ਗਏ ਹੁੰਦੇ ਨੇ ਗਏ ਨੂੰ। ਤਾਂ ਇੱਕ ਦਿਨ ਉਹ ਉਹਦਾ ਬਾਪ ਕਹਿਣ ਲੱਗਿਆ, ਸੁਖਦੇਵ ਸਿੰਘ ਕਹਿੰਦਾ, ਬੇਟਾ ਵੀ ਤੂੰ ਹੁਣ ਪੱਕੇ ਪੈਰੀਂ ਤਾਂ ਹੋ ਹੀ ਗਿਆ, ਵੀ ਨੌਕਰੀ 'ਤੇ ਲੱਗ ਗਿਆ, ਤੇਰੀ ਜੋਬ ਵੀ ਸੋਹਣੀ ਹੈ, ਵੀ ਹੁਣ ਤੂੰ ਤੇਰੀ ਉਮਰ ਵਿਆਹ ਵਾਲੀ ਹੈ, ਤੂੰ ਵਿਆਹ ਕਰਵਾ ਲੈ। ਤਾਂ ਉਹ ਕਹਿਣ ਲੱਗਿਆ ਵੀ ਗੱਲ ਇਹ ਹੈ ਜੀ, ਮੈਂ ਹਲੇ ਹੋਇਆ ਨਹੀਂ ਪੀ ਆਰ, ਇਸ ਲਈ ਮੈਂ ਹਲੇ ਇੰਡੀਆ ਆਉਣਾ ਨਹੀਂ ਚਾਹੁੰਦਾ, ਵੀ ਜੇ ਮੈਂ ਹੁਣ ਇੰਡੀਆ ਆ ਗਿਆ ਤਾਂ ਮੇਰੀ ਪੀ ਆਰ ਫਿਰ ਹੋਰ ਲੇਟ ਹੋ ਜੂ, ਵੀ ਪਤਾ ਨਹੀਂ ਫਿਰ ਕੀ ਬਣੂਗਾ। ਤਾਂ ਉਹ ਇੱਕ ਕੁੜੀ ਬਾਰੇ ਦੱਸਦਾ ਵੀ ਮੈਨੂੰ ਇੱਕ ਕੁੜੀ ਪਸੰਦ ਹੈ, ਹੈਗੇ ਉਹ ਇੰਡੀਆ ਦੇ ਹੀ ਨੇ, ਪੰਜਾਬ ਦੇ ਹੀ ਨੇ, ਵੀ ਇੱਥੇ ਦੀ ਬੋਰਨ ਹੈ, ਪਰ ਕੁੜੀ ਵੀ ਕੁੜੀ ਬਹੁਤ ਵਧੀਆ ਸੰਸਕਾਰੀ ਕੁੜੀ ਹੈ, ਵੀ ਮੈਨੂੰ ਉਹ ਪਸੰਦ ਹੈ ਵੈਸੇ ਤਾਂ। ਤਾਂ ਸੁਖਦੇਵ ਸਿੰਘ ਕਹਿਣ ਲੱਗਿਆ ਵੀ ਬੇਟਾ ਠੀਕ ਹੈ, ਤੈਨੂੰ ਕੁੜੀ ਪਸੰਦ ਹੈ, ਤੂੰ ਜੋਬ ਵੀ ਵਧੀਆ ਕਰਦਾ ਹੈ, ਵੀ ਇੱਥੇ ਤਾਂ ਇਹਨਾਂ ਗੱਲਾਂ ਨੂੰ ਬੁਰਾ ਸਮਝਿਆ ਜਾਂਦਾ, ਪਰ ਤੁਸੀਂ ਇੱਥੇ ਜਿਵੇਂ ਹੈਗੇ ਹੋ ਠੀਕ ਹੈ, ਵੀ ਪਰ ਮੈਂ ਨਹੀਂ ਚਾਹੁੰਦਾ ਵੀ ਤੂੰ ਫੇਰ ਵੀ ਕੁੜੀ ਦੇ ਨਾਲ ਐਂ ਫਿਰੇ, ਵੀ ਜੇ ਉਹ ਵਿਆਹ ਨਹੀਂ ਕਰਨਾ ਹਾਲੇ ਤੂੰ ਉਹਦੇ ਨਾਲ ਅੰਗੇਜਮੈਂਟ ਕਰ ਲੈ, ਮੰਗਣੀ ਕਰ ਲੈ।
ਤਾਂ ਉਹ ਮੁੰਡਾ ਵੀ ਮੰਨ ਜਾਂਦਾ। ਉਹ ਕਹਿੰਦਾ ਵੀ ਠੀਕ ਹੈ, ਕਹਿੰਦਾ ਫਿਰ ਮੈਂ ਤੁਹਾਡੇ ਤੋਂ ਬਿਨਾਂ ਨਹੀਂ ਕਰਾਉਣੀ ਮੰਗਣੀ ਵੀ, ਵੀ ਮੈਂ ਤੁਹਾਨੂੰ ਤੁਹਾਡੀਆਂ ਫਾਈਲਾਂ ਲਾ ਕੇ ਤੁਹਾਨੂੰ ਵੀਜ਼ੇ ਲਵਾਉਣਾ ਪਹਿਲਾਂ, ਫਿਰ ਤੁਹਾਡੇ ਆਇਆਂ ਤੋਂ ਆਪਾਂ ਇੱਥੇ ਮੰਗਣੀ ਕਰਾਂਗੇ। ਚਲੋ ਜੀ, ਉਹ ਕੁੜੀ ਦਾ ਨਾਂ ਮਹਿਕ ਹੁੰਦਾ। ਉਹ ਮਹਿਕ ਨੂੰ ਵੀ ਦੱਸਦਾ ਵੀ ਮੈਂ ਐਂ ਕਰਕੇ ਵੀ ਫਿਰ ਆਪਾਂ ਅੰਗੇਜਮੈਂਟ ਕਰਾ ਲਾਂਗੇ, ਮੈਂ ਆਪਦੇ ਮੰਮੀ ਪਾਪਾ ਨੂੰ ਬੁਲਾ ਰਿਹਾ। ਤਾਂ ਹੁਣ ਉਹ ਆਪਦੇ ਮਾਂ ਪਿਓ ਦਾ ਵੀਜ਼ਾ ਲਵਾ ਲੈਂਦਾ। ਦੋ ਢਾਈ ਮਹੀਨਿਆਂ ਤੋਂ ਬਾਅਦ ਉਹ ਚਲੇ ਜਾਂਦੇ ਨੇ। ਜਦੋਂ ਆਸਟ੍ਰੇਲੀਆ ਜਾਂਦੇ ਨੇ, ਬੜੇ ਚਾਅ ਲਾਡ ਹੁੰਦੇ ਨੇ, ਮਨ 'ਚ ਖੁਸ਼ੀਆਂ ਹੁੰਦੀਆਂ ਨੇ। ਪੰਜ ਸਾਲ ਬਾਅਦ ਆਪਦੇ ਪੁੱਤ ਨੂੰ ਦੇਖਣਗੇ ਤਾਂ ਉਹ ਬੜੀਆਂ ਉਮੀਦਾਂ ਲੈ ਕੇ ਜਾਂਦੇ ਨੇ, ਸਾਰਿਆਂ ਨੂੰ ਚਾਅ ਹੁੰਦਾ ਆਪਾਂ ਨੂੰ। ਤਾਂ ਉਹ ਜਦੋਂ ਆਸਟ੍ਰੇਲੀਆ ਜਾਂਦੇ ਨੇ, ਉਤਰੇ ਆਉਂਦੇ ਨੇ ਜਦੋਂ ਏਅਰ ਫਲ ਏਅਰਪੋਰਟ 'ਤੇ, ਤਾਂ ਮੂਹਰੇ ਦੇਖਦੇ ਨੇ ਉਹਨਾਂ ਦਾ ਬੇਟਾ ਅਤੇ ਉਹ ਕੁੜੀ ਮਹਿਕ ਉਹਨਾਂ ਨੂੰ ਲੈਣ ਆਏ ਹੁੰਦੇ ਨੇ। ਚਲੋ ਰਿਸੀਵ ਕਰਦੇ ਨੇ, ਤਾਂ ਉਹ ਗੱਡੀ ਦੇ ਵਿੱਚ ਬੈਠ ਕੇ ਜਾਂਦੇ ਨੇ, ਬੜਾ ਪਿਆਰ ਕਰਦੇ ਨੇ, ਇੱਕ ਦੂਜੇ ਨੂੰ ਮਿਲਦੇ ਨੇ ਜੱਫੀਆਂ ਪਾ ਪਾ। ਜਦੋਂ ਉਹ ਚਲੇ ਗਏ ਘਰੇ ਤਾਂ ਉਹ ਦੇਖਦੇ ਨੇ ਵੀ ਘਰ ਬਹੁਤ ਸੋਹਣਾ ਹੈ ਜਿੱਥੇ ਉਹਨਾਂ ਦਾ ਬੇਟਾ ਰਹਿੰਦਾ, ਪਰ ਘਰ ਹੈ ਬੜਾ ਛੋਟਾ ਹੀ, ਕਿਉਂਕਿ ਉਹ ਤਾਂ ਇਕੱਲਾ ਹੀ ਰਹਿੰਦਾ। ਤਾਂ ਹੁਣ ਉਹ ਜਿਹੜੀ ਕੁੜੀ ਸੀ ਮਹਿਕ, ਉਹ ਜਦੋਂ ਉਤਰੇ ਉੱਥੋਂ ਗੱਡੀ 'ਚੋਂ ਘਰੇ, ਉਹਨਾਂ ਨੂੰ ਕਹਿੰਦੀ ਵੀ ਤੁਸੀਂ ਮੰਮੀ ਪਾਪਾ ਇੱਕ ਮਿੰਟ ਅੰਦਰ ਨਾ ਆਇਓ, ਬਾਹਰ ਹੀ ਖੜ੍ਹੋ। ਉਹ ਸੋਚਦੇ ਨੇ ਵੀ ਕੀ ਕਰੂਗੀ। ਤਾਂ ਉਹ ਅੰਦਰੋਂ ਥਾਲੀ ਲੈ ਕੇ ਆਈ ਇੱਕ ਤਿਆਰ ਕਰੀ ਹੋਈ ਉਹਨਾਂ ਦੇ ਸਵਾਗਤ ਲਈ, ਵਿੱਚ ਫੁੱਲ ਰੱਖੇ ਹੋਏ, ਅਤੇ ਉਹਨੂੰ ਫਿਰ ਉਹਨੇ ਆ ਕੇ ਦੇਲੀਆਂ 'ਤੇ ਤੇਲ ਚੋਇਆ ਕੁੜੀ ਨੇ। ਤਾਂ ਫਿਰ ਉਹਨਾਂ ਨੂੰ ਕਹਿੰਦੀ ਵੀ ਆ ਜਾਓ ਹੁਣ ਤੁਸੀਂ ਅੰਦਰ ਆਓ। ਫਿਰ ਉਹਨੇ ਚਾਹ ਚੂਹ ਪਿਲਾਈ ਉਹਨਾਂ ਨੂੰ ਬਣਾ ਕੇ, ਚਾਹ ਪਿਲਾ ਕੇ ਫਿਰ ਉਹ ਆਪਦੇ ਘਰ ਨੂੰ ਚਲੀ ਗਈ ਕੁੜੀ, ਅਤੇ ਉਹਨਾਂ ਨੂੰ ਕਹਿ ਗਈ ਵੀ ਤੁਸੀਂ ਕੱਲ੍ਹ ਨੂੰ ਆ ਜਿਓ ਸਾਡੇ ਘਰ। ਤਾਂ ਹੁਣ ਉਹ ਸਾਰੀ ਰਾਤ ਸੁਰਜੀਤ ਕੌਰ ਨੂੰ ਨੀਂਦ ਨਹੀਂ ਆਉਂਦੀ ਖੁਸ਼ੀ 'ਚ, ਕਿਉਂਕਿ ਉਹ ਕੁੜੀ ਨੂੰ ਦੇਖਦੀ ਆ ਵੀ ਮੇਰਾ ਪੁੱਤ ਤਾਂ ਜਿਹੜਾ ਸੋਹਣਾ ਸੀ, ਇਹ ਕੁੜੀ ਤਾਂ ਮੇਰੇ ਪੁੱਤ ਨਾਲੋਂ ਵੀ ਜ਼ਿਆਦਾ ਸੋਹਣੀ ਹੈ, ਅਤੇ ਨਾਲੇ ਵੀ ਇੱਥੇ ਦੀ ਜਿਵੇਂ ਜੰਮ ਪਲ ਹੈ ਕੁੜੀ, ਵੀ ਇਹਦੇ ਸੰਸਕਾਰ ਕਿੰਨੇ ਵਧੀਆ ਨੇ। ਐਂ ਤਾਂ ਪਿੰਡਾਂ ਵਾਲੀਆਂ ਕੁੜੀਆਂ ਨੂੰ ਵੀ ਇੰਨਾ ਪਤਾ ਨਹੀਂ ਹੁੰਦਾ ਜਿੰਨਾ ਇਹਨੂੰ ਪਤਾ। ਤਾਂ ਇਸ ਖੁਸ਼ੀ 'ਚ ਉਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਅਤੇ ਚਲੋ ਦਿਨ ਚੜ੍ਹਦਾ ਤਾਂ ਸਵੇਰੇ ਹੀ ਉਹ ਕੁੜੀ ਮਹਿਕ ਇਹਨਾਂ ਦੇ ਘਰ ਆ ਜਾਂਦੀ ਹੈ ਅਤੇ ਉਹਨੂੰ ਕਹਿੰਦੀ ਵੀ ਗੁਰਪ੍ਰੀਤ, ਆਪਾਂ ਚਾਰੇ ਜਾਣੇ ਤਿਆਰ ਹੋ ਕੇ ਵੀ ਮੇਰੇ ਘਰੇ ਚੱਲਾਂਗੇ, ਵੀ ਮੈਨੂੰ ਚੰਗਾ ਲੱਗੂਗਾ। ਉਹ ਕਹਿੰਦੇ ਵੀ ਚੱਲ ਠੀਕ ਹੈ, ਕੋਈ ਗੱਲ ਨਹੀਂ। ਤਾਂ ਜਦੋਂ ਉਹਦੇ ਮੰਮੀ ਪਾਪਾ ਤਿਆਰ ਹੋਏ ਤਾਂ ਉਹ ਹੈਰਾਨ ਹੋ ਗਈ, ਕਹਿੰਦੀ ਆਂਟੀ ਤੁਸੀਂ ਤਾਂ ਆਹ ਉਮਰ ਦੇ ਵਿੱਚ ਵੀ ਮੇਰੇ ਨਾਲੋਂ ਵੀ ਸੁੰਦਰ ਲੱਗਦੇ ਹੋ ਅਤੇ ਜਵਾਨ ਲੱਗਦੇ ਹੋ, ਤੁਸੀਂ ਤਾਂ ਬਹੁਤ ਸੋਹਣੇ ਹੋ, ਤਿਆਰ ਹੋਏ ਤੁਸੀਂ ਕਹਿੰਦੀ ਕਿੰਨੇ ਜਵਾਨ ਜਵਾਨ ਲੱਗਦੇ ਹੋ। ਮਤਲਬ ਐਂ ਖੁਸ਼ ਹੁੰਦੀਆਂ ਨੇ ਬਹੁਤ ਜ਼ਿਆਦਾ। ਤਾਂ ਹੁਣ ਚਲੋ ਜੀ ਉਹ ਮਹਿਕ ਦੇ ਘਰੇ ਚਲੇ ਜਾਂਦੇ ਨੇ। ਮਹਿਕ ਦੀ ਨਾਨੀ ਅਤੇ ਉਹਦਾ ਪਾਪਾ ਖੜ੍ਹੇ ਉਹਨਾਂ ਦੀ ਵੇਟ ਕਰ ਰਹੇ ਹੁੰਦੇ ਨੇ। ਮਹਿਕ ਦੀ ਮਾਂ ਹੁੰਦੀ ਆ ਜਿਹੜੀ, ਉਹ ਮਹਿਕ ਨੂੰ ਜਨਮ ਦੇਣ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ ਅਤੇ ਹੁਣ ਉਹਦੀ ਨਾਨੀ ਨੇ ਅਤੇ ਉਹਦੇ ਪਾਪਾ ਨੇ ਉਹਨੂੰ ਪਾਲਿਆ ਹੁੰਦਾ। ਤਾਂ ਜਿਉਂ ਹੀ ਉਹ ਗੱਡੀ 'ਚੋਂ ਉਤਰਦੇ ਨੇ, ਅੰਦਰ ਪੈਰ ਧਰਦੇ ਨੇ ਮਹਿਕ ਦੇ ਘਰ 'ਚ, ਸਰਜੀਤ ਕੌਰ ਜਦੋਂ ਸਾਹਮਣੇ ਖੜ੍ਹੇ ਸਰਤਾਜ ਸਿੰਘ ਨੂੰ ਦੇਖਦੀ ਹੈ, ਆਪਦੇ ਕੁੜਮ ਨੂੰ, ਹੋਣ ਵਾਲੇ ਕੁੜਮ ਨੂੰ, ਮਹਿਕ ਦੇ ਪਾਪਾ ਨੂੰ, ਤਾਂ ਉਹ ਇੱਕਦਮ ਪੱਥਰ ਬਣ ਜਾਂਦੀ ਹੈ, ਬੁੱਤ ਬਣ ਕੇ ਝਾਕਣ ਲੱਗ ਜਾਂਦੀ ਹੈ। ਅਤੇ ਉਹਨੂੰ ਵੀ ਝਟਕਾ ਲੱਗਦਾ, ਉਹ ਵੀ ਪਛਾਣ ਲੈਂਦਾ ਸਰਜੀਤ ਕੌਰ ਨੂੰ। ਤਾਂ ਹੁਣ ਸਤਿ ਸ੍ਰੀ ਅਕਾਲ ਬੁਲਾਈ, ਮਿਲੇ ਗਿਲੇ, ਡਰਾਇੰਗ ਰੂਮ 'ਚ ਬਿਠਾ ਲਿਆ ਉਹਨਾਂ ਨੂੰ। ਬਿਠਾ ਕੇ ਚਲੋ ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਕਰਦੇ ਰਹੇ। ਪਰ ਸੁਰਜੀਤ ਕੌਰ ਜਿੰਨੀ ਪਹਿਲਾਂ ਖੁਸ਼ ਸੀ ਇੱਕ ਇੱਕ ਦਿਨ ਪਹਿਲਾਂ ਅਤੇ ਉਸ ਦਿਨ ਮਿਲਣ ਤੋਂ ਪਹਿਲਾਂ, ਹੁਣ ਉਹਦੀ ਉਹਨੂੰ ਮਤਲਬ ਕੋਈ ਉਹਦਾ ਬੋਲਣ ਨੂੰ ਜਿਵੇਂ ਦਿਲ ਨਹੀਂ ਕਰਦਾ, ਉਹਨੂੰ ਕੋਈ ਗੱਲ ਜਿਹੀ ਨਹੀਂ ਆ ਰਹੀ, ਹੁਣ ਉਹ ਐਂ ਕਰ ਰਹੀ ਸੀ ਚੁੱਪ ਚੁੱਪ ਜਿਹੀ। ਤਾਂ ਮਹਿਕ ਦੀ ਨਾਨੀ ਪੁੱਛਦੀ ਹੈ ਵੀ ਧੀਏ, ਮੇਰੀ ਦੋਹਤੀ ਤੈਨੂੰ ਪਸੰਦ ਹੈ? ਉਹ ਸਿਰ ਹਿਲਾ ਦਿੰਦੀ ਹੈ ਵੀ ਹਾਂ, ਬੋਲਦੀ ਨਹੀਂ। ਤਾਂ ਉਹ ਸਾਰੇ ਸੋਚਦੇ ਨੇ, ਉਹਦਾ ਬੇਟਾ ਵੀ, ਉਹਦਾ ਪਤੀ ਵੀ, ਮਹਿਕ ਵੀ ਸੋਚਦੀ ਹੈ ਵੀ ਕੱਲ੍ਹ ਤਾਂ ਆਂਟੀ ਮੈਨੂੰ ਇੰਨਾ ਪਿਆਰ ਕਰ ਰਹੀ ਸੀ, ਵੀ ਅੱਜ ਆਂਟੀ ਬੋਲਦੀ ਨਹੀਂ, ਵੀ ਕੀ ਗੱਲ। ਉਹ ਪਹਿਲਾਂ ਹੀ ਬੋਲ ਪੈਂਦੀ ਹੈ ਵੀ ਹਾਂ ਨਾਨੀ, ਮੈਨੂੰ ਤਾਂ ਆਂਟੀ ਨੇ ਕੱਲ੍ਹ ਹੀ ਕਹਿ ਤਾ ਸੀ ਵੀ ਮੈਂ ਬਹੁਤ ਪਸੰਦ ਆ ਉਹਨਾਂ ਨੂੰ, ਅਤੇ ਮੈਨੂੰ ਗੁਰਪ੍ਰੀਤ ਨੇ ਵੀ ਦੱਸਿਆ ਵੀ ਮੈਂ ਇਹ ਉਹਦੀ ਮੰਮੀ ਨੂੰ ਬਹੁਤ ਪਸੰਦ ਆ। ਅਤੇ ਉਹਦੀ ਨਾਨੀ ਕਹਿੰਦੀ ਵੀ ਪੁੱਤ ਤੂੰ ਚੁੱਪ ਕਰ, ਮੈਂ ਤਾਂ ਤੇਰੀ ਹੋਣ ਵਾਲੀ ਸੱਸ ਨੂੰ ਪੁੱਛ ਰਹੀ ਹਾਂ। ਅਤੇ ਉਹ ਫਿਰ ਉਤਰੇ ਜਿਹੇ ਜੀ ਨਾਲ ਹੀ ਕਹਿ ਦਿੰਦੀ ਆ ਵੀ ਹਾਂ ਬੇਬੇ ਜੀ, ਇਹ ਮੈਨੂੰ ਪਸੰਦ ਆ ਬੇਟੀ। ਤਾਂ ਹੁਣ ਉਹਦੇ ਵੱਲ ਦੇਖ ਰਹੇ ਨੇ ਪਿਓ ਪੁੱਤ ਵੀ ਇਹ ਸੁੰਨ ਜਿਹੀ ਕਿਉਂ ਹੋ ਗਈ। ਤਾਂ ਉਹ ਵੀ ਸਮਝ ਜਾਂਦੀ ਹੈ ਵੀ ਇਹ ਮੈਨੂੰ ਤਾੜ ਰਹੇ ਨੇ, ਵੀ ਇਹਨਾਂ ਨੂੰ ਮੇਰੇ 'ਤੇ ਡਾਊਟ ਹੋ ਰਿਹਾ ਕੋਈ। ਤਾਂ ਹੁਣ ਉਹ ਚਾਹ ਚੂਹ ਪੀ ਕੇ ਹਟਦੇ ਨੇ ਜਦੋਂ, ਸਰਤਾਜ ਸਿੰਘ ਜਿਹੜਾ ਮਹਿਕ ਦਾ ਪਾਪਾ, ਉਹ ਕਹਿਣ ਲੱਗਿਆ ਵੀ ਮੈਂ ਗੁਰਪ੍ਰੀਤ ਦੀ ਮੰਮੀ ਨਾਲ ਇਕੱਲਿਆਂ ਕੋਈ ਗੱਲ ਕਰਨੀ ਹੈ। ਤਾਂ ਉਹ ਸਾਰੇ ਉੱਠ ਕੇ ਬਾਹਰ ਚਲੇ ਜਾਂਦੇ ਨੇ, ਉਹ ਦੋਵੇਂ ਡਰਾਇੰਗ ਰੂਮ 'ਚ ਬੈਠੇ ਰਹਿੰਦੇ ਨੇ।
ਤਾਂ ਹੁਣ ਉਹ ਉਹਨੂੰ ਪੁੱਛਦਾ ਗੁਰਪ੍ਰੀਤ ਦੀ ਮਾਂ ਨੂੰ, ਕਹਿੰਦਾ ਵੀ ਤੁਸੀਂ ਵੀ ਮੈਂ ਗੁਨਾਹਗਾਰ ਹਾਂ ਤੁਹਾਡਾ, ਪਰ ਮੇਰੀ ਧੀ ਦਾ ਇਹਦੇ 'ਚ ਕੋਈ ਕਸੂਰ ਨਹੀਂ। ਹੁਣ ਤੁਸੀਂ ਮੇਰੀ ਧੀ ਨੂੰ ਕੋਈ ਦੁੱਖ ਨਾ ਦਿਓ। ਤਾਂ ਜਦੋਂ ਇਹ ਗੱਲ ਕਹਿੰਦਾ, ਉਹ ਭੱਜ ਕੇ ਬੋਲਦੀ ਹੈ ਫਿਰ ਹਰ ਸੁਰਜੀਤ ਕੌਰ, ਕਹਿੰਦੀ ਤੇਰੀ ਧੀ ਦਾ ਦੁੱਖ ਤਾਂ ਤੈਨੂੰ ਦਿਸਦਾ ਹੈ, ਕਹਿੰਦੀ ਮੇਰਾ ਦੁੱਖ ਨਹੀਂ ਸੀ ਤੈਨੂੰ ਦਿਸਿਆ? ਅੱਠ ਸਾਲ ਮੈਂ ਤੇਰੀ ਵੇਟ ਕੀਤੀ, ਤੈਂ ਤੂੰ ਮੈਨੂੰ ਫੋਨ ਵੀ ਕਰਨੋਂ ਹਟ ਗਿਆ। ਅਸਲ ਦੇ ਵਿੱਚ ਹੋਇਆ ਕੀ ਸੀ, ਉਹ ਜਦੋਂ ਇੰਡੀਆ 'ਚ ਸੀਗਾ ਸਰਤਾਜ ਸਿੰਘ, ਤਾਂ ਇਹਨਾਂ ਦੀ ਅੰਗੇਜਮੈਂਟ ਹੋਈ ਹੋਈ ਸੀ ਸੁਰਜੀਤ ਕੌਰ ਦੀ ਅਤੇ ਸਰਤਾਜ ਸਿੰਘ ਦੀ। ਤਾਂ ਉਹ ਸਰਤਾਜ ਕਹਿਣ ਲੱਗਿਆ ਵੀ ਮੈਂ ਆਸਟ੍ਰੇਲੀਆ ਜਾਣਾ ਚਾਹੁੰਦਾ, ਅਤੇ ਉਹਨੇ ਬਹੁਤ ਕਿਹਾ ਵੀ ਇੱਥੇ ਬਹੁਤ ਕੁਛ ਹੈ, ਵੀ ਤੂੰ ਨਾ ਜਾ, ਅਤੇ ਉਹ ਮੰਨਿਆ ਨਹੀਂ, ਕਹਿੰਦਾ ਵੀ ਨਹੀਂ, ਮੈਂ ਫੇਰ ਤੇਰੇ ਨਾਲ ਆ ਵਿਆਹ ਕਰਾਊਂਗਾ, ਵੀ ਮੈਂ ਆਸਟ੍ਰੇਲੀਆ ਜਾਣਾ, ਮੇਰਾ ਜ਼ਰੂਰੀ ਹੈ ਵੀ ਮੈਂ ਤਾਂ ਆਸਟ੍ਰੇਲੀਆ 'ਚ ਹੀ ਸੈੱਟ ਹੋਣਾ। ਤਾਂ ਚਲੋ ਉਹ ਚਲਿਆ ਜਾਂਦਾ। ਕੁਛ ਕੁ ਟਾਈਮ ਤਾਂ ਫੋਨ 'ਤੇ ਗੱਲਬਾਤ ਕਰਦਾ ਆਪਦੇ ਮੰਗੇਤਰ ਨਾਲ, ਮਤਲਬ ਸੁਰਜੀਤ ਕੌਰ ਨਾਲ, ਅਤੇ ਕੁਛ ਕੁ ਟਾਈਮ ਤਾਂ ਉਹ ਗੱਲਬਾਤ ਕਰਦਾ, ਉਸ ਤੋਂ ਬਾਅਦ ਫਿਰ ਉਹ ਫੋਨ ਕਰਨਾ ਬੰਦ ਕਰ ਦਿੰਦਾ। ਤਾਂ ਉਹਦੇ ਘਰ ਦੇ ਫਿਰ ਸੋਚਦੇ ਨੇ ਵੀ ਹੁਣ ਤਾਂ ਉਹਨੂੰ ਪੰਜ ਸਾਲ ਹੋ ਗਏ, ਤਾਂ ਫੋਨ ਵੀ ਨਹੀਂ ਕਰਦਾ ਕੋਈ, ਵੀ ਇਹਦਾ ਮਤਲਬ ਉਹ ਬਦਲ ਗਿਆ। ਤਾਂ ਉਹ ਫੇਰ ਇਸ ਬੰਦੇ ਨਾਲ, ਸੁਖਦੇਵ ਸਿੰਘ ਨਾਲ ਆਪਦੀ ਧੀ ਦਾ ਵਿਆਹ ਕਰ ਦਿੰਦੇ ਨੇ। ਤਾਂ ਉਹ ਹੁਣ ਆਸਟ੍ਰੇਲੀਆ ਦੇ ਵਿੱਚ ਪੱਕਾ ਹੋ ਜਾਂਦਾ ਉਹ ਤਾਂ। ਅਤੇ ਉਹਦੇ ਨਾਲ ਕੀ ਹੁੰਦਾ ਉੱਥੇ, ਉਹਨੇ ਕਿਉਂ ਨਹੀਂ ਫੋਨ ਕੀਤਾ, ਉਹ ਫਿਰ ਉਹਨੂੰ ਦੱਸਦਾ, ਕਹਿੰਦਾ ਦਰਅਸਲ ਜਦੋਂ ਮੈਂ ਆਸਟ੍ਰੇਲੀਆ ਆ ਗਿਆ ਨਾ, ਵੀ ਮੈਨੂੰ ਕੰਮ ਦੀ ਜ਼ਰੂਰਤ ਸੀ, ਕਹਿੰਦਾ ਵੀ ਇੱਕ ਪੰਜਾਬੀ ਪਰਿਵਾਰ ਹੀ ਹੈਗਾ ਸੀ ਆਪਣਾ, ਪੰਜਾਬ ਦਾ ਹੀ ਬੰਦਾ ਕੋਈ, ਉਹਦੀ ਫੈਮਿਲੀ ਸੀ ਇੱਥੇ, ਵੀ ਉਹਦਾ ਡਿਪਾਰਟਮੈਂਟਲ ਸਟੋਰ ਸੀ, ਮੈਂ ਉਹਦੇ 'ਤੇ ਜੋਬ ਲੱਗ ਗਿਆ ਕਰਨ। ਉਹ ਜੋਬ ਕਰਦਾ ਤਾਂ ਉਹਦੇ ਇੱਕੋ ਹੀ ਧੀ ਸੀ ਜਿਹਦਾ ਸਟੋਰ ਸੀ। ਕਹਿੰਦਾ ਉਹ ਕੁੜੀ ਨੇ ਮੈਨੂੰ ਜੋਬ ਕਰਦੇ ਨੂੰ ਉੱਥੇ ਦੇਖ ਲਿਆ, ਅਤੇ ਉਹ ਕੁੜੀ ਵੀ ਜਵਾਨ ਸੀ। ਕਹਿੰਦਾ ਵੀ ਉਹ ਕਹਿੰਦੀ ਵੀ ਮੇਰੇ ਨਾਲ ਵਿਆਹ ਕਰਾਉਣਾ, ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ।
ਅਤੇ ਉਹ ਕਹਿੰਦਾ ਮੈਂ ਉਹਨੂੰ ਬਹੁਤ ਜਵਾਬ ਦਿੱਤਾ ਵੀ ਮੇਰਾ ਤਾਂ ਕੋਈ ਪੰਜਾਬ ਦੇ ਵਿੱਚ ਮੇਰੀ ਤਾਂ ਉਡੀਕ ਕਰ ਰਹੀ ਆ, ਵੀ ਮੇਰੀ ਤਾਂ ਅੰਗੇਜਮੈਂਟ ਹੋਈ ਹੋਈ ਹੈ। ਤਾਂ ਕਹਿੰਦਾ ਫਿਰ ਉਹ ਉਹ ਵੀ ਜਿਹੜੇ ਬੰਦੇ ਦਾ ਸਟੋਰ ਸੀ, ਕੁੜੀ ਦਾ ਮਤਲਬ ਬਾਪ, ਕਹਿੰਦਾ ਉਹਨੇ ਵੀ ਮੈਨੂੰ ਬਹੁਤ ਕਿਹਾ ਵੀ ਤੂੰ ਮੇਰੀ ਧੀ ਨਾਲ ਵਿਆਹ ਕਰ ਲੈ, ਮੇਰੀ ਧੀ ਤਾਂ ਨਹੀਂ ਪਾਗਲ ਹੋ ਜੂਗੀ ਤੇਰੇ ਤੈਨੂੰ ਦੇਖ ਕੇ, ਪਾਗਲ ਹੋਈ ਫਿਰਦੀ ਆ ਉਹ ਤਾਂ, ਵੀ ਤੂੰ ਉਹਦੇ ਨਾਲ ਵਿਆਹ ਕਰ ਲੈ, ਵਧੀਆ ਰਹੇਗਾ। ਕਹਿੰਦਾ ਮੈਂ ਉਹਨੂੰ ਵੀ ਇਹੀ ਜਵਾਬ ਦਿੱਤਾ ਵੀ ਮੈਂ ਮੈਂ ਤਾਂ ਮੰਗਿਆ ਹੋਇਆ, ਮੇਰੀ ਤਾਂ ਵੇਟ ਕਰ ਰਹੀ ਹੈ ਮੇਰੀ ਪਤਨੀ ਉੱਥੇ। ਅਤੇ ਉਸ ਤੋਂ ਬਾਅਦ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ ਕੀ ਨਾ, ਕਿਹਨੇ ਚੋਰੀ ਕੀਤੀ, ਵੀ ਉਹਨਾਂ ਦੇ ਸਟੋਰ ਵਿੱਚ ਚੋਰੀ ਹੋ ਜਾਂਦੀ ਹੈ। ਉਹ ਚੋਰੀ ਕਹਿੰਦਾ ਮੇਰੇ ਨਾਂ 'ਤੇ ਪਾ ਦਿੰਦੇ ਨੇ। ਜਦੋਂ ਚੋਰੀ ਹੋ ਗਈ, ਉਸ ਤੋਂ ਬਾਅਦ ਕਹਿੰਦਾ ਮੈਂ ਜਾ ਕੇ ਲੋਕ ਖੋਲ੍ਹਦਾ। ਇਸ ਲਈ ਉਹ ਕਹਿੰਦਾ ਫਿਰ ਮੈਂ ਸਾਰਿਆਂ ਨੂੰ ਉਹਨਾਂ ਨੂੰ ਦੱਸਦਾ ਵੀ ਅੰਦਰੋਂ ਸਮਾਨ ਗਾਇਬ ਹੈ ਬਹੁਤ। ਕਹਿੰਦਾ ਫਿਰ ਉਹ ਮੈਨੂੰ ਮਤਲਬ ਪੁਲਿਸ ਨੂੰ ਫੜਾ ਦਿੰਦੇ ਨੇ ਵੀ ਚੋਰੀ ਤੈਂ ਕੀਤੀ ਹੈ। ਕਹਿੰਦਾ ਮੈਨੂੰ ਐਂ ਵੀ ਲੱਗਦਾ ਵੀ ਉਹ ਮੈਂ ਵਿਆਹ ਨੂੰ ਜਵਾਬ ਦਿੱਤਾ ਹੈ ਵੀ ਇਸ ਕਰਕੇ ਉਹ ਮੈਨੂੰ ਤੰਗ ਕਰਨ ਲੱਗ ਗਏ। ਕਹਿੰਦਾ ਹੁਣ ਪੁਲਿਸ ਨੂੰ ਪ੍ਰੂਫ ਹੀ ਇਹੋ ਜਿਹੇ ਦਿੱਤੇ ਉਹਨਾਂ ਨੇ ਕਿ ਚੋਰੀ ਸਾਬਤ ਹੀ ਐਂ ਹੋ ਰਹੀ ਸੀ ਵੀ ਹਾਂ ਮੈਂ ਕੀਤੀ ਹੈ। ਉਸ ਤੋਂ ਬਾਅਦ ਕਹਿੰਦਾ ਵੀ ਹੁਣ ਮੈਨੂੰ ਜਾਂ ਤਾਂ ਉਮਰ ਕੈਦ ਹੋ ਰਹੀ ਸੀ, ਜਾਂ ਉਹਨੇ ਸ਼ਰਤ ਰੱਖੀ ਵੀ ਤੈਨੂੰ ਜਾਂ ਮੈਂ ਉਮਰ ਕੈਦ ਕਰਾਊਂ ਜਾਂ ਮੇਰੀ ਧੀ ਨਾਲ ਵਿਆਹ ਕਰ ਲੈ। ਕਹਿੰਦਾ ਪਹਿਲਾਂ ਤਾਂ ਮੈਂ ਜਵਾਬ ਦਿੰਦਾ ਰਿਹਾ, ਪਰ ਫੇਰ ਕਹਿੰਦਾ ਮੈਨੂੰ ਮੈਂ ਸੋਚਿਆ ਵੀ ਉਮਰ ਕੈਦ ਤਾਂ ਫਿਰ ਮੈਂ ਕਿਸੇ ਪਾਸੇ ਦਾ ਵੀ ਨਹੀਂ, ਮੈਂ ਤਾਂ ਅੰਦਰ ਹੀ ਜੇਲ੍ਹ 'ਚ ਹੀ ਮਰ ਜੂੰਗਾ। ਕਹਿੰਦਾ ਫੇਰ ਮੈਂ ਅੱਕੇ ਹੋਏ ਨੇ ਹਾਂ ਕਰਤੀ ਉਹਦੀ ਕੁੜੀ ਨਾਲ ਵਿਆਹ ਕਰਨ ਦੀ। ਤਾਂ ਕਹਿੰਦਾ ਫੇਰ ਉਹਨੇ ਮੇਰੀ ਜ਼ਮਾਨਤ ਕਰਾਈ, ਮੈਨੂੰ ਛਡਾ ਲਿਆ ਬੰਦੇ ਨੇ। ਛਡਾਉਣ ਤੋਂ ਬਾਅਦ ਕਹਿੰਦਾ ਉਹਨੇ ਮੇਰੇ ਨਾਲ ਆਪਦੀ ਕੁੜੀ ਦਾ ਵਿਆਹ ਕਰਤਾ। ਇਸ ਲਈ ਕਹਿੰਦਾ ਮੈਂ ਪੰਜ ਸਾਲ ਤੈਨੂੰ ਮਿਲਿਆ ਨਹੀਂ ਅਤੇ ਮੈਂ ਤੈਨੂੰ ਫੋਨ ਕਰਨੋਂ ਇਸੇ ਲਈ ਹਟ ਗਿਆ ਕਿਉਂਕਿ ਮੈਨੂੰ ਜੇਲ੍ਹ ਹੋ ਗਈ। ਅਤੇ ਫਿਰ ਕਹਿੰਦਾ ਮੈਂ ਦੋ ਸਾਲ ਜੇਲ੍ਹ ਦੇ ਵਿੱਚ ਕੱਟੇ। ਦੋ ਸਾਲ ਤਾਂ ਮੈਂ ਮੰਨਿਆ ਨਹੀਂ ਉਹਦੇ ਨਾਲ ਵਿਆਹ ਕਰਾਉਣ ਨੂੰ। ਕਹਿੰਦਾ ਫੇਰ ਅੰਤ ਨੂੰ ਮੈਂ ਸੋਚਿਆ ਵੀ ਇੱਥੇ ਵੀ ਮੈਂ ਔਖਾ, ਵੀ ਮੈਨੂੰ ਮੰਨ ਹੀ ਜਾਣਾ ਚਾਹੀਦਾ। ਕਹਿੰਦਾ ਮੈਂ ਦੋ ਸਾਲ ਜੇਲ੍ਹ ਕੱਟ ਕੇ ਮੰਨਿਆ ਵੀ ਹਾਂ ਤੇਰੀ ਕੁੜੀ ਨਾਲ ਵਿਆਹ ਕਰਾ ਲੂੰਗਾ। ਫੇਰ ਕਹਿੰਦਾ ਉਹਨੇ ਮੇਰਾ ਵਿਆਹ ਹੋਇਆ ਜਦੋਂ, ਤਾਂ ਹੁਣ ਮੈਂ ਤੈਨੂੰ ਫੋਨ ਕੀ ਕਰਾਂ। ਫੇਰ ਕਹਿੰਦਾ ਉਸ ਤੋਂ ਬਾਅਦ ਇਹ ਜਿਹੜੀ ਮੇਰੀ ਧੀ ਹੈ ਮਹਿਕ, ਇਹਨੇ ਜਨਮ ਲਿਆ। ਇਹਦੇ ਜਨਮ ਤੋਂ ਬਾਅਦ ਕਹਿੰਦਾ ਕੁਛ ਕੁ ਮਹੀਨਿਆਂ ਬਾਅਦ ਕਹਿੰਦਾ ਉਹਨੂੰ ਕੋਈ ਪ੍ਰੋਬਲਮ ਆਈ, ਬਿਮਾਰੀ ਲੱਗੀ ਉਹਨੂੰ ਕੋਈ, ਉਹ ਮਰ ਗਈ। ਕਹਿੰਦਾ ਅਤੇ ਉਸ ਤੋਂ ਬਾਅਦ ਵੀ ਅਸੀਂ ਧੀ ਨੂੰ ਬਹੁਤ ਔਖਿਆਂ ਪਾਲਿਆ ਇਹਦੀ ਨਾਨੀ ਨੇ ਔਰ ਮੈਂ। ਇਸ ਲਈ ਕਹਿੰਦਾ ਵੀ ਮੈਂ ਤੈਨੂੰ ਇਹ ਗੱਲ ਦੱਸਣੀ ਚਾਹੁੰਦਾ ਹੁਣ, ਤਾਂ ਮੈਂ ਤੈਨੂੰ ਅੰਦਰ ਬਿਠਾਇਆ ਇਕੱਲੀ ਨੂੰ। ਤਾਂ ਇਹ ਸਾਰਾ ਕੁਛ ਸੁਣ ਕੇ ਬਾਹਰ ਚਲੀ ਜਾਂਦੀ ਹੈ ਸਰਜੀਤ ਕੌਰ, ਅਤੇ ਬਾਹਰ ਜਾ ਕੇ ਬਸ ਉਹ ਫੇਰ ਉਹਨਾਂ ਨੂੰ ਕਹਿੰਦੀ ਹੈ ਵੀ ਹਾਂ, ਸਾਨੂੰ ਵੀ ਜੀ ਤੁਹਾਡੀ ਬੇਟੀ ਪਸੰਦ ਹੈ, ਅਤੇ ਆਪਦੇ ਘਰ ਵਾਲੇ ਅਤੇ ਪੁੱਤਰ ਨੂੰ ਕਹਿੰਦੀ ਵੀ ਚਲੋ ਚੱਲੀਏ ਆਪਾਂ। ਹੁਣ ਉੱਥੋਂ ਚਲੇ ਜਾਂਦੇ ਨੇ। ਜਦੋਂ ਚਲੇ ਜਾਂਦੇ ਨੇ ਤਾਂ ਦੂਸਰੇ ਦਿਨ ਉਹ ਦੋਨੋਂ ਪਿਓ ਪੁੱਤ, ਗੁਰਪ੍ਰੀਤ ਅਤੇ ਉਹਦੇ ਪਾਪਾ ਤਾਂ ਮਾਰਕੀਟ ਚਲੇ ਜਾਂਦੇ ਨੇ ਅਤੇ ਉਹ ਘਰੇ ਹੁੰਦੀ ਹੈ ਸਰਜੀਤ ਕੌਰ, ਤਾਂ ਮਹਿਕ ਦਾ ਪਾਪਾ ਆ ਜਾਂਦਾ। ਆ ਕੇ ਫੇਰ ਉਹਦੇ ਨਾਲ ਉਹੀ ਗੱਲ ਕਰਦਾ ਵੀ ਮੈਨੂੰ ਤੂੰ ਚੰਗੀ ਤਰ੍ਹਾਂ ਦੱਸ ਵੀ ਤੂੰ ਮੇਰੀ ਧੀ ਨੂੰ ਆਪਦੀ ਧੀ ਬਣਾ ਕੇ ਰੱਖੇਂਗੀ। ਅਤੇ ਉਹ ਕਹਿੰਦੀ ਵੀ ਠੀਕ ਹੈ, ਵੀ ਮੈਂ ਤਾਂ ਇਸ ਰਿਸ਼ਤੇ ਦੇ ਮੂਹਰੇ ਰੋੜਾ ਨਹੀਂ ਬਣਦੀ, ਮੇਰੇ ਪੁੱਤ ਦੇ ਸ਼ਗਨ ਦੇ ਮੂਹਰੇ ਮੈਂ ਰੋੜਾ ਨਹੀਂ ਬਣਦੀ, ਵੀ ਮੈਂ ਮੇਰੀ ਹਾਂ ਹੈ, ਤੇਰੀ ਧੀ ਵੀ ਮੈਨੂੰ ਪਸੰਦ ਹੈ। ਅਤੇ ਪਰ ਕਹਿੰਦੀ ਹੁਣ ਇੱਕ ਸ਼ਰਤ ਆ ਵੀ ਤੂੰ ਇਹ ਗੱਲ ਮਹਿਕ ਨੂੰ ਨਾ ਦੱਸੀਂ, ਵੀ ਬੱਚਿਆਂ ਨੂੰ ਨਾ ਦੱਸੀਂ, ਵੀ ਮੈਨੂੰ ਜਵਾਬ ਦੇਣੇ ਔਖੇ ਹੋ ਜਾਣਗੇ, ਅਤੇ ਵੀ ਮੈਂ ਚਾਹੁੰਦੀ ਹਾਂ ਵੀ ਬੱਚਿਆਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੋਣਾ ਚਾਹੀਦਾ ਵੀ ਆਪਣੀ ਮੰਗਣੀ ਹੋਈ ਸੀ। ਪਰ ਉਹ ਸਰਜੀਤ ਕੌਰ ਆਪਦੇ ਪਤੀ ਨੂੰ, ਸੁਖਦੇਵ ਸਿੰਘ ਨੂੰ ਸਾਰਾ ਕੁਛ ਦੱਸ ਦਿੰਦੀ ਹੈ। ਤਾਂ ਫਿਰ ਉਹ ਕਹਿੰਦਾ ਵੀ ਮੈਂ ਮਿਲ ਕੇ ਆਉਣਾ ਉਹਨੂੰ ਸਰਤਾਜ ਨੂੰ। ਤਾਂ ਸੁਖਦੇਵ ਸਿੰਘ ਫਿਰ ਦੂਜੇ ਦਿਨ ਫੇਰ ਸਰਤਾਜ ਨੂੰ ਮਿਲ ਕੇ ਆਉਂਦਾ ਅਤੇ ਉਹ ਵੀ ਉਹਨੂੰ ਕਹਿੰਦਾ ਵੀ ਇਹ ਗੱਲ ਬੱਚਿਆਂ ਨੂੰ ਨਾ ਦੱਸੀਂ, ਅਸੀਂ ਵੀ ਨਹੀਂ ਦੱਸਦੇ, ਵੀ ਠੀਕ ਹੈ, ਜੋ ਹੋ ਗਿਆ ਚੰਗੇ ਨੂੰ ਹੀ ਹੋਇਆ, ਵੀ ਪਰ ਹੁਣ ਤੇਰੀ ਧੀ ਨਹੀਂ, ਸਾਡੀ ਨੂੰਹ ਨਹੀਂ, ਉਹ ਸਾਡੀ ਧੀ ਹੈ, ਵੀ ਤੂੰ ਬੇਫਿਕਰ ਰਹਿ, ਅਸੀਂ ਉਹਨੂੰ ਧੀਆਂ ਨਾਲੋਂ ਵੀ ਵਾਧੂ ਰੱਖਾਂਗੇ। ਸੋ ਕਿਵੇਂ ਲੱਗੀ ਤੁਹਾਨੂੰ ਕਹਾਣੀ? ਇਹਦੇ ਬਾਰੇ ਆਪਦੇ ਕੀਮਤੀ ਵਿਚਾਰ ਜ਼ਰੂਰ ਦਿਓ। ਧੰਨਵਾਦ ਜੀ।